ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾ ਰਹੇ ਹਾਂ ਜੀ ਵੇਸਣ। ਸਿਆਲ ਹੁਣ ਆ ਗਿਆ ਜੀ ਛਾਲਾਂ ਮਾਰਦਾ, ਤੇ ਖੰਘ ਜ਼ੁਕਾਮ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ। ਅੱਜ ਕੱਲ੍ਹ ਤੇ ਸਾਰੇ ਤੁਹਾਨੂੰ ਪਤਾ ਵੀ ਸਿਹਤਾਂ ਇੱਦਾਂ ਦੀਆਂ ਹੀ ਹੁੰਦੀਆਂ ਵਾ, ਹੈ ਨਾ। ਲੱਕ ਪੀੜ ਹੋ ਗਿਆ, ਗੋਡੇ ਪੀੜ ਹੋ ਗਏ, ਲੱਤਾਂ ਪੀੜ ਹੋ ਗਈਆਂ, ਇਹਨਾਂ ਸਾਰਿਆਂ ਦਾ ਇਲਾਜ ਆ। ਇਹ ਆਪਣੀਆਂ ਚੀਜ਼ਾਂ ਬਜ਼ੁਰਗਾਂ ਦੀਆਂ ਆਪਾਂ ਨੂੰ ਦਿੱਤੀਆਂ ਵਾ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਕੀ ਆ ਵੀ ਉੱਠੇ ਤੇ ਗੋਲੀ ਖਾ ਲਈ ਜਾਂ ਆਹ ਵਿਟਾਮਿਨ ਖਾ ਲਓ, ਫਲਾਣਾ ਢਿਮਕਾ, ਹੈ ਨਾ। ਉਹ ਚੀਜ਼ਾਂ ਜਿਹੜੀਆਂ ਨਾ ਗੋਲੀਆਂ, ਉਹ ਆਪਾਂ ਨੂੰ ਕਰਦੀਆਂ ਵਾ ਖਰਾਬ। ਇਹਦੇ 'ਚ ਆਪਾਂ ਸਾਰੀ ਸਮੱਗਰੀ ਜਿਹੜੀ ਆ ਮਿਕਸ ਕਰ ਰਹੇ ਹਾਂ। ਅਜੇ ਥੋੜ੍ਹਾ ਇਹ 'ਚ ਘੱਟ ਆ ਕਿਉਂਕਿ ਬੱਚੇ ਆ ਛੋਟੇ, ਅਤੇ ਅਸੀਂ ਬੱਚਿਆਂ ਨੂੰ ਚੀਜ਼ ਦਿੰਦੇ ਹਾਂ, ਚਾਹੇ ਇੱਕ ਇੱਕ ਦੋ ਦੋ ਚਮਚੇ ਦਈਏ, ਕਿਉਂਕਿ ਹੁਣ ਉਹ ਪਹਿਲਾਂ ਵਾਲੀਆਂ ਖੁਰਾਕਾਂ ਸ਼ੁੱਧ ਨਹੀਂ ਹੈਗੀਆਂ। ਘਿਓ ਵੀ ਜਿਹੜੇ ਆ ਨਾ ਸ਼ੁੱਧ ਹੈਗੇ, ਨਾ ਦੁੱਧ ਆ। ਦੁੱਧ ਵੀ ਆਪਣਾ ਦੇ ਜਿਹੜੇ ਆ ਮੁੱਲ ਦੇ ਦੁੱਧ ਹੈਗੇ, ਪਤਾ ਨਹੀਂ ਉਹ ਚੰਗੇ ਵੀ ਆ ਜਾਂ ਨਹੀਂ ਹੈਗੇ। ਅਤੇ ਇਹ ਆਪਾਂ ਵੇਸਣ ਦੀ ਜਿਹੜੀ ਰੈਸਪੀ ਆ, ਜੇ ਤੁਸੀਂ ਸਾਨੂੰ ਕਮੈਂਟ ਕਰੋਗੇ ਪਿਆਰੇ ਪਿਆਰੇ ਸਾਰੇ ਭੈਣ ਭਰਾ ਸਾਡੇ, ਬੜੇ ਹੀ ਜਿਹੜੇ ਆ ਹਾਂ ਸਿੰਸੀਅਰ ਭੈਣ ਭਰਾ ਵਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਵਾ ਸਾਡਾ। ਅਤੇ ਬਾਕੀ ਵੀ ਚਲੋ ਕਿਸੇ ਵੇਲੇ ਕੋਈ ਭੈਣ ਭਰਾ ਵੀਡੀਓ ਤੇ ਵੇਖ ਲੈਂਦਾ, ਚੈਨਲ ਸਬਸਕ੍ਰਾਈਬ ਨਹੀਂ ਕਰਦਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਵੀ ਚੈਨਲ ਵੀ ਸਬਸਕ੍ਰਾਈਬ ਕਰੋ ਅਤੇ ਆਪਣੇ ਸੁਝਾਅ ਵੀ ਦਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਹੌਸਲਾ ਅਫਜ਼ਾਈ ਸਾਡੀ ਕਰਿਆ ਕਰੋ। ਇਹ ਸਾਰੀ ਰੈਸਪੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਨਾ ਜੇ ਤੁਹਾਨੂੰ ਇਹ ਰੈਸਪੀ ਚਾਹੀਦੀ ਹੈ, ਕਿਉਂਕਿ ਚਲੋ ਹਰ ਇੱਕ ਦਾ ਆਪਣਾ ਵੱਖਰਾ ਢੰਗ ਹੈ ਨਾ ਚੀਜ਼ ਬਣਾਉਣ ਦਾ। ਅਤੇ ਇਹਨਾਂ ਜਿਵੇਂ ਆਪਾਂ ਸਵੇਰੇ ਸਵੇਰੇ ਹੁੰਦਾ ਵੀ ਬੱਚਿਆਂ ਨੇ ਸਕੂਲ ਜਾਣਾ ਜਾਂ ਸਾਰਿਆਂ ਨੇ ਆਪਣੇ ਕੰਮ ਧੰਦੇ 'ਤੇ ਜਾਣਾ ਵਾ, ਅਤੇ ਬਿਸਕਿਟ ਵਗੈਰਾ ਆਪਾਂ ਸਵੇਰੇ ਸਵੇਰੇ ਬੱਚਿਆਂ ਨੂੰ ਆ ਖੁਦ ਵੀ ਖਾਣੇ ਸ਼ੁਰੂ ਕਰ ਦਿੰਦੇ ਹਾਂ, ਜਾਂ ਬ੍ਰੈਡ ਲਿਆ ਕੇ ਰੱਖੇ ਤੇ, ਕਿਉਂਕਿ ਬੱਚੇ ਤਾਂ ਰੋਟੀ ਖਾਣਾ ਪਸੰਦ ਹੀ ਨਹੀਂ ਕਰਦੇ ਸਵਖਤੇ ਸਵਖਤੇ। ਅਤੇ ਇਹਦੇ ਨਾਲੋਂ ਚੰਗਾ ਆਪਾਂ ਇਹ ਵਧੀਆ ਵਧੀਆ ਚੀਜ਼ਾਂ ਬਣਾ ਕੇ ਉਹਨਾਂ ਲਈ, ਹੁਣ ਜਿਵੇਂ ਸਿਆਲ ਆ, ਆਪਣੇ ਘਰਾਂ 'ਚ ਬਜ਼ੁਰਗ ਵੀ ਆ, ਅਤੇ ਉਹਨਾਂ ਨੂੰ ਵੀ ਆਪਾਂ ਚਾਹ ਦੇ ਨਾਲ ਕੋਈ ਦੋ ਚਾਰ ਚਮਚੇ ਇਹੋ ਜਿਹੀਆਂ ਚੀਜ਼ਾਂ ਖਾਣ ਲਈ ਦਈਏ, ਅਤੇ ਆਪਣੇ ਬਜ਼ੁਰਗ, ਆਪਣੇ ਬੱਚੇ ਨਵੇਂ ਨਰੋਏ ਰਹਿਣਗੇ ਅਤੇ ਆਪਾਂ ਖੁਦ ਵੀ ਇਹ ਚੰਗੀਆਂ ਚੀਜ਼ਾਂ ਖਾਵਾਂਗੇ ਅਤੇ ਸਿਹਤ ਆਪਣੀ ਠੀਕ ਰਹੂਗੀ। ਕਿਉਂਕਿ ਜੋ ਕਹਿੰਦੇ ਆ ਨਾ, ਸੌ ਚਾਚਾ ਅਤੇ ਇੱਕ ਪਿਓ, ਹੈ ਨਾ, ਸੌ ਦਾਰੂ ਅਤੇ ਇੱਕ ਘਿਓ ਵਾਲੀ ਗੱਲ ਆ, ਵੀ ਇਹ ਜਿਹੜੇ ਆਪਣੇ ਬਜ਼ੁਰਗਾਂ ਨੇ ਆਪਾਂ ਨੂੰ ਪੁਰਾਣੇ ਨੁਸਖੇ ਦਿੱਤੇ ਆ, ਨੁਸਖੇ ਜਾਂ ਨੁਸਖੇ ਜੋ ਵੀ ਹੁੰਦਾ ਵਾ, ਅਤੇ ਇਹਨਾਂ ਦੀ ਆਪਾਂ ਰੀਸ ਨਹੀਂ ਕਰ ਸਕਦੇ, ਚਾਹੇ ਜਿੰਨੀਆਂ ਮਰਜ਼ੀ ਦਵਾਈਆਂ ਜਾਂ ਵਿਟਾਮਿਨ ਜੋ ਮਰਜ਼ੀ, ਜਿੰਨੀਆਂ ਮਰਜ਼ੀ ਗੋਲੀਆਂ ਆ ਗਈਆਂ ਵਾ। ਅਤੇ ਇਹਨਾਂ ਨੂੰ ਤੁਸੀਂ ਇੱਕ ਵਾਰੀ ਬਣਾ ਕੇ ਖਾਣ ਦੀ ਆਦਤ ਪਾ ਲਈਏ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਜੱਟ ਜ਼ਿਮੀਂਦਾਰ ਆ, ਹੁਣ ਤੁਸੀਂ ਕਹੋਗੇ ਵੀ ਤੁਸੀਂ ਕਿਉਂ ਨਹੀਂ ਮੱਝਾਂ ਰੱਖੀਆਂ? ਸਾਡਾ ਵੀ ਕੰਮ ਹੀ ਇੱਦਾਂ ਦਾ ਵਾ ਵੀ ਕੁਝ ਆਪਣਾ ਦੁਕਾਨਦਾਰੀ ਆ, ਕੁਝ ਨੌਕਰੀ ਆ, ਅਤੇ ਸਾਡੇ ਕੋਲ ਨਹੀਂ ਹੈਗਾ ਸਮਾਂ ਮੱਝ ਰੱਖਣ ਦਾ। ਬਾਕੀ ਇਹ ਜ਼ਰੂਰ ਹੋਣੀ ਚਾਹੀਦੀ ਹਰ ਘਰ 'ਚ ਇੱਕ ਮੱਝ, ਜਿਹੜੇ ਵੀ ਜੱਟ ਜ਼ਿਮੀਂਦਾਰ ਭੈਣ ਭਰਾ ਵਾ ਸਾਡੇ, ਜਾਂ ਨਹੀਂ ਵੀ ਚਲੋ ਜਿੰਨਾ ਕੋਲ ਪੈਲੀ ਹੈਗੀ ਹੈ ਨਾ ਥੋੜ੍ਹੀ ਬਹੁਤ, ਮੱਝ ਜ਼ਰੂਰ ਘਰ ਦੀ ਗਾਂ ਜਾਂ ਮੱਝ ਹੋਣੀ ਚਾਹੀਦੀ ਵੀ ਸਾਡੇ ਬੱਚੇ ਸ਼ੁੱਧ ਜਿਹੜੀ ਖੁਰਾਕ ਖਾਣ ਅਤੇ ਚੰਗੀ ਸਿਹਤ ਉਹਨਾਂ ਦੀ ਹੋਵੇ। ਸੋ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਰੈਸਪੀ ਚਾਹੀਦੀ ਹੈ ਤਾਂ ਵੀ ਕਮੈਂਟ ਕਰਨਾ। ਰੱਬ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਰੱਬ ਰਾਖਾ ਜੀ।